ਪੰਜਾਬ ਸਰਕਾਰ ਨੇ ਬੰਪਰ ਨੌਕਰੀਆਂ ਕੱਢ ਦਿੱਤੀਆਂ ਨੇ, ਸੈਂਕੜਿਆਂ ਦੇ ਹਿਸਾਬ ਦੇ ਵਿੱਚ ਅਸਾਮੀਆਂ ਖੋਲ੍ਹ ਦਿੱਤੀਆਂ ਨੇ ਪੰਜਾਬ ਸਰਕਾਰ ਨੇ। ਕਿਹੜੇ ਵਿਭਾਗ 'ਚ ਅਸਾਮੀਆਂ ਆਈਆਂ ਨੇ, ਕਿੰਨੀਆਂ ਆਈਆਂ ਨੇ, ਕੀ ਯੋਗਤਾ ਰਹਿਣ ਵਾਲੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਨੌਕਰੀਆਂ ਕੱਢ ਦਿੱਤੀਆਂ ਨੇ। ਲਗਭਗ ਤਿੰਨ ਸੌ ਪੋਸਟ ਹੈ ਜਿਹੜੀ ਉਹ ਕੱਢੀ ਗਈ ਹੈ। ਵੈਟਰਨਰੀ ਅਫਸਰਾਂ ਨੇ ਜਿਹੜੇ ਉਹ ਭਰਤੀ ਕੀਤੇ ਜਾਣੇ ਨੇ, ਵੈਟਰਨਰੀ ਅਫਸਰਾਂ ਦੀ ਭਰਤੀ ਕੀਤੀ ਜਾਣੀ ਹੈ। ਪੰਜਾਬ ਦੇ ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬਕਾਇਦਗੀ ਦੇ ਨਾਲ ਇਹਦੇ ਜਿਹੜੇ ਆ ਹੁਕਮ ਦੇ ਦਿੱਤੇ ਆ। ਸੂਬੇ ਵਿੱਚ ਪਸ਼ੂ ਧਨ ਦੇ ਸਿਹਤ ਸੰਭਾਲ ਨੈਟਵਰਕ ਨੂੰ ਹੋਰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਤਿੰਨ ਸੌ ਵੈਟਰਨਰੀ ਅਫਸਰਾਂ ਦੀ ਭਰਤੀ ਕਰਨੀ ਯਕੀਨੀ ਕੀਤੀ ਹੈ। ਇਹ ਜਾਣਕਾਰੀ ਸੂਬੇ ਦੇ ਪਸ਼ੂ ਪਾਲਣ, ਡੇਅਰੀ ਵਿਕਾਸ ਅਤੇ ਮੱਛੀ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਆਪਣੇ ਦਫ਼ਤਰ ਵਿੱਚ ਵਿਭਾਗ ਵੱਲੋਂ ਚਲਾਏ ਜਾ ਰਹੇ ਵੱਖ-ਵੱਖ ਪ੍ਰੋਜੈਕਟਾਂ ਦਾ ਜਾਇਜ਼ਾ ਲੈਂਦਿਆਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਨੇ ਵੈਟਰਨਰੀ ਅਫਸਰਾਂ ਦੀਆਂ ਪੋਸਟਾਂ ਲਈ ਭਰਤੀ ਪ੍ਰਕਿਰਿਆ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ ਦੋ ਸਾਲਾਂ ਵਿੱਚ ਤਿੰਨ ਸੌ ਛੱਬੀ ਵੈਟਰਨਰੀ ਅਫਸਰਾਂ ਅਤੇ ਪੰਜ ਸੌ ਛੱਤੀ ਵੈਟਰਨਰੀ ਇੰਸਪੈਕਟਰਾਂ ਦੀ ਭਰਤੀ ਕੀਤੀ ਹੈ। ਉਹਨਾਂ ਦੱਸਿਆ ਕਿ ਪਸ਼ੂ ਹਸਪਤਾਲਾਂ ਵਿੱਚ ਦਵਾਈਆਂ ਅਤੇ ਉਪਕਰਨਾਂ ਦੀ ਖਰੀਦ ਲਈ ਤਰਾਨਵੇਂ ਕਰੋੜ ਰੁਪਏ ਦੀ ਕਾਰਜ ਯੋਜਨਾ ਭਾਰਤ ਸਰਕਾਰ ਨੂੰ ਸੌਂਪੀ ਜਾ ਚੁੱਕੀ ਹੈ। ਖੁੱਡੀਆਂ ਨੇ ਅਗਾਂਹ ਦੱਸਿਆ ਕਿ ਵਿਭਾਗ ਦੇ ਅਧਿਕਾਰੀਆਂ ਨੂੰ ਮੂੰਹ ਖੋਰ ਅਤੇ ਗਲ ਘੋਟੂ ਵਿਰੁੱਧ ਚਲਾਈ ਜਾ ਰਹੀ ਟੀਕਾਕਰਨ ਮੁਹਿੰਮ ਨੂੰ ਤੀਹ ਜੂਨ ਦੋ ਹਜ਼ਾਰ ਚੌਵੀ ਤੱਕ ਮੁਕੰਮਲ ਕਰਨ ਦੇ ਹੁਕਮ ਦਿੱਤੇ ਗਏ ਹੈ। ਮੰਤਰੀ ਖੁੱਡੀਆਂ ਨੇ ਇਸ ਮੁਹਿੰਮ ਨੂੰ ਨਿਰਧਾਰਤ ਸਮੇਂ ਦੇ ਅੰਦਰ ਨੇਪਰੇ ਚਾੜ੍ਹਨ ਦਾ ਭਰੋਸਾ ਦਿੰਦਿਆਂ ਪਸ਼ੂ ਪਾਲਣ ਵਿਭਾਗ ਦੇ ਡਾਇਰੈਕਟਰ ਡਾਕਟਰ ਸੰਜੀਵ ਬਾਲੀ ਨੇ ਦੱਸਿਆ ਕਿ ਇਸ ਮੁਹਿੰਮ ਤਹਿਤ ਹੁਣ ਤੱਕ ਲਗਭਗ ਅਠੱਤਰ ਫੀਸਦੀ ਅਤੇ ਪਝੱਤਰ ਫੀਸਦੀ ਪਸ਼ੂਆਂ ਨੂੰ ਕ੍ਰਮਵਾਰ ਮੂੰਹ ਖੋਰ ਅਤੇ ਗਲ ਘੋਟੂ ਤੋਂ ਬਚਾਅ ਲਈ ਵੈਕਸੀਨ ਦੀ ਡੋਜ਼ ਦਿੱਤੀ ਜਾ ਚੁੱਕੀ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਪੰਜਾਬ ਸਰਕਾਰ ਨੇ ਵੱਡਾ ਜਿਹੜਾ ਨੌਕਰੀਆਂ ਦਾ ਫੈਸਲਾ ਲਿਆ, ਤਿੰਨ ਸੌ ਵੈਟਰਨਰੀ ਅਫਸਰ ਭਰਤੀ ਕੀਤੇ ਜਾਣੇ ਆ। ਤਿੰਨ ਸੌ ਵੈਟਰਨਰੀ ਅਫਸਰ ਜਦੋਂ ਭਰਤੀ ਕੀਤੇ ਜਾਣੇ ਆ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਪੰਜਾਬ ਦੇ ਲੋਕ ਬੜੀ ਆਸ ਲਾਈ ਬੈਠੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਛੇਤੀ ਕਰਨਗੇ। ਉਮੀਦ ਇਹ ਜਤਾਈ ਜਾ ਰਹੀ ਹੈ ਕਿ ਇਹ ਜਿਹੜੀ ਭਰਤੀ ਪ੍ਰਕਿਰਿਆ ਛੇਤੀ ਮੁਕੰਮਲ ਹੋ ਜਾਏਗੀ। ਪਰ ਵੱਡਾ ਸਵਾਲ ਇਹ ਹੈ ਕਿ ਪਹਿਲਾਂ ਜਦੋਂ ਵੈਟਰਨਰੀ ਇੰਸਪੈਕਟਰ ਭਰਤੀ ਕੀਤੇ ਗਏ ਤਾਂ ਤਕਰੀਬਨ ਪੱਚੀ ਤੀਹ ਪਰਸੈਂਟ ਲੋਕ ਹਰਿਆਣੇ, ਰਾਜਸਥਾਨ ਦੇ ਨੌਕਰੀਆਂ ਲੈ ਗਏ, ਪੰਜਾਬ ਦੇ ਨੌਜਵਾਨ ਮੂੰਹ ਵੱਲ ਝਾਕਦੇ ਰਹਿ ਗਏ, ਬੜਾ ਤਿੱਖਾ ਵਿਰੋਧ ਹੋਇਆ। ਮੇਰੀ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਨੂੰ ਨਿੱਜੀ ਤੌਰ ਤੇ ਬੇਨਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪੰਜਾਬ ਦੇ ਵਿੱਚ ਡੋਮਿਸਾਈਲ ਲਾਗੂ ਕਰ ਦਿਓ। ਜੇਕਰ ਪੰਜਾਬ 'ਚ ਡੋਮਿਸਾਈਲ ਲਾਗੂ ਹੋਊਗਾ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਵਧੇਰੇ ਰੋਜ਼ਗਾਰ ਦੇ ਮੌਕੇ ਪੰਜਾਬ ਦੇ ਸਰਕਾਰੀ ਅਦਾਰਿਆਂ ਦੇ ਵਿੱਚ ਮਿਲਣਗੇ। ਇਹਦਾ ਨਫਾ ਨੁਕਸਾਨ ਇਹ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਵੀ ਉਹ ਤਾਂ ਸਰਸੇ ਵਾਲੇ ਨੇ, ਫਤਿਹਾਬਾਦ ਵਾਲੇ ਨੇ, ਅੰਬਾਲੇ ਵਾਲੇ ਨੇ, ਕੁਰੂਕਸ਼ੇਤਰ ਵਾਲੇ ਨੇ, ਪੰਜਾਬੀ ਨੇ, ਡੱਬਵਾਲੀ ਵਾਲੇ। ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਬੇਸ਼ੱਕ ਉਹ ਡੱਬਵਾਲੀ ਦੇ ਹੋਣ, ਬੇਸ਼ੱਕ ਉਹ ਕਿੱਥੋਂ ਦੇ ਹੋਣ, ਪੰਜਾਬੀ ਬੋਲਦੇ ਹੋਣ। ਜੇਕਰ ਉਹ ਪੰਜਾਬੀ ਨੇ ਤੇ ਇਸ ਆਧਾਰ ਤੇ ਨੌਕਰੀ ਚਾਹੁੰਦੇ ਨੇ ਪੰਜਾਬ 'ਚ ਕਿ ਉਹ ਪੰਜਾਬੀ ਨੇ, ਤਾਂ ਪਹਿਲਾਂ ਉਹਨਾਂ ਨੂੰ ਇਹ ਝੰਡਾ ਚੁੱਕਣਾ ਚਾਹੀਦਾ ਹੈ ਕਿ ਸਾਡੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਵਿੱਚ ਸ਼ਾਮਲ ਕੀਤੇ ਜਾਣ। ਇਹ ਨਹੀਂ ਹੋ ਸਕਦਾ ਕਿ ਉਹ ਰਹਿਣ ਹਰਿਆਣੇ ਦੇ ਵਿੱਚ ਤੇ ਹਰਿਆਣੇ ਦੇ ਗੁਣਗਾਨ ਕਰਨ ਤੇ ਨੌਕਰੀਆਂ ਲਈ ਪੰਜਾਬ ਵੱਲ ਮੂੰਹ ਘੱਤ ਲੈਣ, ਇਹ ਗੱਲ ਕਿਤੇ ਤਰਕ ਸੰਗਤ ਨਹੀਂ। ਬੇਸ਼ੱਕ ਪੰਜਾਬੀ ਨੇ, ਸਾਡੀਆਂ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਵੱਲ, ਕੋਈ ਇੱਦਾਂ ਦੀ ਗੱਲ ਨਹੀਂ, ਪਰ ਜੇਕਰ ਉਹ ਚਾਹੁੰਦੇ ਨੇ ਕਿ ਪੰਜਾਬੀ ਨੇ ਪੰਜਾਬੀ ਹੋਣ ਤੇ ਉਹਨਾਂ ਨੂੰ ਮਾਣ ਹੈ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਹੱਕ ਮਿਲਣੇ ਚਾਹੀਦੇ ਹੈ, ਤਾਂ ਪਹਿਲਾਂ ਉਹਨਾਂ ਨੂੰ ਇਹ ਗੱਲ ਦਾ ਝੰਡਾ ਚੁੱਕਣਾ ਚਾਹੀਦਾ ਹੈ ਕਿ ਜਿੰਨੇ ਸਰਸੇ ਫਤਿਹਾਬਾਦ ਰਾਜਸਥਾਨ ਦੇ ਇਲਾਕਿਆਂ 'ਚ ਤੇ ਜਿਹੜੇ ਹਰਿਆਣੇ ਦੇ ਦੂਜੇ ਇਲਾਕੇ ਹੈ, ਜਿਹੜੇ ਪੰਜਾਬੀ ਬੋਲਦੇ ਇਲਾਕੇ ਆ, ਉਹ ਪੰਜਾਬ ਨੂੰ ਵਾਪਸ ਕੀਤੇ ਜਾਣ। ਉਹ ਫਿਰ ਭਾਵੇਂ ਜੀ ਸਦਕੇ ਜਿੰਨੀਆਂ ਮਰਜ਼ੀ ਨੌਕਰੀਆਂ ਲੈ ਲੈਣ ਪੰਜਾਬ 'ਚ ਆ ਕੇ, ਪਰ ਓਨਾ ਸਮਾਂ ਦਾ ਮੇਰਾ ਇਹ ਇਤਰਾਜ਼ ਹੈ ਕਿ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਡੋਮੋਸਾਈਲ ਲਾਗੂ ਕਰਨਾ ਚਾਹੀਦਾ ਤਾਂ ਜੋ ਪੰਜਾਬ ਦੇ ਵਸਨੀਕਾਂ ਨੂੰ ਵਧੇਰੇ ਮੌਕੇ ਨੌਕਰੀਆਂ 'ਚ ਮਿਲ ਸਕਣ।